ਆ। ਮੈਂ ਇਹ ਗੱਲ ਆਪਣੇ ਭੈਣ ਭਰਾਵਾਂ ਨਾਲ, ਆਪਣੇ ਸਿੱਖ ਸਮਾਜ ਨਾਲ, ਮੈਂ ਕੌਮ ਦੇ ਦਰਦੀਆਂ ਨਾਲ ਕਰਨੀ ਚਾਹੁੰਦਾ। ਵਿਸ਼ਾ ਸੀ ਵੀ Bhagwant Mann ਨੇ ਸਰਦਾਰ ਭਗਤ ਸਿੰਘ ਜੀ ਤੇ ਬਾਬਾ ਸਾਹਿਬ ਜੀ ਅੰਬੇਦਕਰ ਦੀ ਫੋਟੋ ਲਾ ਕੇ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਹਟਾਤੀ। ਮੈਂ ਸੱਚ ਕਹਿ ਰਿਹਾ, ਮੈਨੂੰ ਵੀ ਬਹੁਤ ਦਰਦ ਹੋਇਆ ਜਦੋਂ ਮੈਂ ਇਸ ਚੀਜ਼ ਨੂੰ ਵੇਖਿਆ ਜਾਂ ਮੈਂ ਫੋਟੋਆਂ ਨੂੰ ਵੇਖਿਆ, ਫਿਰ ਮੈਂ ਇਹਦੇ ਤੇ ਸਟੱਡੀ ਕੀਤੀ, ਉਹ ਬਾਅਦ ਦੀ ਗੱਲ ਆ, ਪਰ ਮੈਂ ਮਨ ਬਹੁਤ ਦੁਖੀ ਹੋਇਆ ਤੇ ਮੇਰੇ ਮਨ ਵਿੱਚ ਵੀ ਵਲਵਲਾ ਉੱਠਿਆ ਵੀ ਯਾਰ ਇਹ ਬਹੁਤ ਗਲਤ ਕੀਤਾ, ਆਪਾਂ ਬੋਲੀਏ ਇਸ ਵਿਸ਼ੇ ਤੇ। ਮੈਂ ਵੇਖਿਆ, ਸਟੱਡੀ ਕੀਤਾ, ਸਟੱਡੀ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਉਹ ਇਹ ਆਈ ਵੀ ਕਮਰੇ ਦੋਨੋਂ ਵੱਖਰੇ ਵੱਖਰੇ ਨੇ। ਜਿੱਥੇ Bhagwant Mann ਬੈਠਾ ਉਹ ਰੂਮ ਵੱਖਰਾ ਜਿੱਥੇ ਬਾਬਾ ਸਾਹਿਬ ਦੀ ਫੋਟੋ ਲੱਗੀ ਆ ਜਾਂ ਅੰਬੇਦਕਰ ਜੀ ਦੀ ਫੋਟੋ ਲੱਗੀ ਆ, ਤੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਆ ਉਹ ਕਮਰਾ ਕੈਬਨਿਟ ਦਾ ਵੱਖਰਾ ਹੈ। ਪਰ ਮੈਂ ਹੈਰਾਨ ਸੀ, ਚੰਗੇ ਚੰਗੇ ਬੁੱਧੀਜੀਵੀ ਲੋਕ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਬਹੁਤ ਬੁੱਧੀਜੀਵੀ ਆ, ਅਸੀਂ ਚਿੰਤਕ ਆ ਸਿੱਖ ਸਮਾਜ ਦੇ, ਮੈਂ ਉਹਨਾਂ ਦੀਆਂ ਪੇਜਾਂ ਤੋਂ ਮੈਂ ਪੋਸਟ ਵੇਖੀ, ਉਹ ਵਾਕਈ ਚਿੰਤਾ ਹੋਣੀ ਵੀ ਚਾਹੀਦੀ ਆ ਬਈ, ਮਹਾਰਾਜਾ ਦੀ ਫੋਟੋ ਤੇ ਉਤਰੀ ਆ, ਚਿੰਤਾ ਹੋਣੀ ਚਾਹੀਦੀ ਆ। ਤੇ ਉਹ ਲੋਕ ਉਹਨਾਂ ਨੂੰ ਤੇ ਕਿਸੇ ਗਿਣਤੀ 'ਚ ਗਿਣਦੇ ਨਹੀਂ, ਜਿਨ੍ਹਾਂ ਦੇ ਮੂੰਹ ਤੇ ਛਿੱਤਰ ਅਕਾਲ ਪੁਰਖ ਵਾਹਿਗੁਰੂ ਦੇ ਮਾਰੇ ਆ, ਉਹ ਭਾਵੇਂ ਅਕਾਲੀ ਹੈ ਤੇ ਉਹ ਭਾਵੇਂ ਕਾਂਗਰਸੀ ਆ। ਮੈਂ ਇਹ ਗੱਲ ਪਹਿਲਾਂ ਤੁਹਾਨੂੰ ਕਲੀਅਰ ਕਰ ਦੇਵਾਂ, ਅਸੀਂ ਵੋਟ ਗੱਡੇ ਨੂੰ ਪਾਈ ਆ, ਅਸੀਂ ਵੋਟ ਖਾਲਿਸਤਾਨ ਨੂੰ ਪਾਈ ਆ, ਅਸੀਂ ਵੋਟ ਆਪਣੀ ਕੌਮ ਨੂੰ ਪਾਈ ਆ। ਮੈਂ ਇਹ ਗੱਲ ਪਹਿਲਾਂ ਤੁਹਾਨੂੰ ਕਲੀਅਰ ਕਰ ਦਿਆਂ। ਔਰ ਜ਼ਿੰਦਗੀ 'ਚ ਜਦੋਂ ਵੀ ਵੋਟ ਪਾਈ ਆ, ਪਿਛਲੀ ਵਾਰ ਪਾਈ ਸੀ ਉਦੋਂ ਵੀ ਸਿਮਰਨਜੀਤ ਸਿੰਘ ਮਾਨ ਨੂੰ ਪਾਈ ਸੀ। ਸਾਡੇ ਆਪਸੀ ਮਤ ਭਾਵ ਭਾਵੇਂ ਕੁਝ ਹੋਣ, ਪਰ ਜਦੋਂ ਵੋਟ ਦੀ ਗੱਲ ਆ ਫਿਰ ਉਹ ਉੱਥੇ ਹੀ ਆ ਜਿਹੜਾ ਕੌਮ ਦੀ ਗੱਲ ਕਰਦਾ। ਹੁਣ ਜਦੋਂ ਗੱਲ ਕਰਦੇ ਆਪਾਂ ਭਗਤਾਂ ਦੀ, ਤਾਂ ਮੇਰੀ ਹੱਥ ਜੋੜ ਬੇਨਤੀ ਆ, ਤੁਸੀਂ ਉਹਨਾਂ ਨੂੰ ਤਾਂ ਭਗਤ ਕਹੀ ਜਾਂਦੇ ਹੋ, ਆਪ ਕਿਹਦੇ ਭਗਤ ਹੋ? ਤੁਸੀਂ ਪੱਗਾਂ ਦੀ ਗੱਲ ਤਾਂ ਕਰਤੀ ਵੀ ਪੱਗ ਝੁਕ ਗਈ, ਪਰ ਨੀਲੀਆਂ ਤੇ ਕੇਸਰੀ ਪੱਗਾਂ ਕਿੱਥੇ ਕਿੱਥੇ ਨਹੀਂ ਝੁਕੀਆਂ, ਕਿੱਥੇ ਕਿੱਥੇ ਨਹੀਂ ਝੁਕਾਈਆਂ। ਹੁਣ ਤੁਸੀਂ ਗੱਲ ਕਰੋ ਉਸ ਦੀ, ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਦੀ। ਮੈਂ ਆਪਣੇ ਹੁਣ ਸਿੱਖ ਸਮਾਜ ਭਰਾਵਾਂ ਨਾਲ ਗੱਲ ਕਰਨ ਲੱਗਾ। ਤੁਸੀਂ ਕਹਿੰਦੇ ਹੋ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਹਤੀ, ਮੈਂ ਵੀ ਮੰਨ ਗਿਆ, ਆਪਾਂ ਵੀ ਮੰਨ ਲੈਂਦੇ ਆ ਵੀ ਉਹਨੇ ਫੋਟੋ ਲਾਹਤੀ ਉੱਥੋਂ, ਪਰ ਮੈਨੂੰ ਇਸ ਗੱਲ ਦਾ ਜਵਾਬ ਦਿਓ ਜੇ ਤੁਹਾਨੂੰ ਫੋਟੋ ਉਤਰਨ ਦਾ ਦੁੱਖ ਤਾਂ ਹੋਇਆ, ਪਰ ਇਸ ਗੱਲ ਦਾ ਜਵਾਬ ਦਿਓ ਵੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਿੱਚੇ ਮੈਂ ਵੀ ਆ, ਉਸੇ ਭਾਂਡੇ ਦੇ ਵਿੱਚ ਮੈਂ ਵੀ ਆਪਣੇ ਆਪ ਨੂੰ ਪਾਉਣਾ, ਮੈਂ ਬਾਹਰ ਨਹੀਂ ਗਿਣਦਾ। ਉਹ ਆਪਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਲੋਕਾਂ ਨੂੰ ਦੱਸਿਆ ਕੀ ਆ?
ਓਏ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਬੇਸ਼ੱਕ ਉਹ ਕੰਧ ਤੋਂ ਲਾਹ ਦੇਣ, ਤੇ ਤੁਹਾਡੇ ਅੰਦਰ ਐਡਾ ਹੌਸਲਾ ਤੇ ਐਡੀ ਹਿੰਮਤ ਚਾਹੀਦੀ ਆ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਤੁਸੀਂ ਬੱਚੇ ਬੱਚੇ ਦੀ ਛਾਤੀ ਤੇ, ਬੱਚੇ ਬੱਚੇ ਦੇ ਦਿਮਾਗ ਤੇ, ਬੱਚੇ ਬੱਚੇ ਦੇ ਮੱਥੇ ਤੇ ਚਪਕਾ ਦਿਓ, ਸੋਚ ਵਿੱਚ ਚਪਕਾ ਦਿਓ ਵੀ ਮਹਾਰਾਜਾ ਰਣਜੀਤ ਸਿੰਘ ਕੌਣ ਸੀ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਕਦੇ ਅਸੀਂ ਆਪਣੇ ਸਿੱਖ ਸਮਾਜ ਤੇ ਕੰਮ ਕੀਤਾ? ਕਿ ਆਪਾਂ ਸੋਸ਼ਲ ਮੀਡੀਆ ਤੇ ਰੌਲਾ ਪਾਉਣ ਜੋਗੇ ਰਹਿ ਗਏ, ਪਰ ਕਦੇ ਗਰਾਊਂਡ ਦੇ ਉੱਪਰ ਆ ਕੇ ਗੱਲ ਕੀਤੀ ਹੈ? ਭਾਰਤ, ਆਪਾਂ ਗੱਲ ਕਰਦੇ ਹਾਂ ਗੇਮਾਂ ਦੀ, ਭਾਰਤ ਦੀ ਸਭ ਤੋਂ ਪਹਿਲੀ ਐਥਲੈਟਿਕਸ ਵਿੱਚ ਐਥਲੀਟ ਜਿਹਨੇ ਸੋਨ ਤਗਮਾ ਜਿੱਤਿਆ ਓਲੰਪੀਅਨ ਦੇ ਵਿੱਚ, ਉਹ ਇੱਕ ਭਾਰਤ ਦੀ ਪਹਿਲੀ ਸਿੱਖ ਔਰਤ ਸੀ, ਜਿਹਦਾ ਨਾਮ ਸੀ ਕਵਲਜੀਤ ਕੌਰ ਸੰਧੂ। ਸਾਨੂੰ ਪਤਾ ਹੈ? ਸਾਨੂੰ ਨਹੀਂ ਪਤਾ। ਭਾਰਤ ਦਾ ਸਭ ਤੋਂ ਪਹਿਲਾ ਜਿਹੜਾ ਓਲੰਪੀਅਨ ਸੀ, ਓਲੰਪੀਅਨ, ਜਦੋਂ ਓਲੰਪੀਅਨ ਸ਼ੁਰੂ ਹੋਏ, ਉਹ ਇੱਕ ਸਿੱਖ ਸੀ ਤੇ ਉਹਦਾ ਨਾਂ ਸੀ ਬ੍ਰਿਗੇਡੀਅਰ ਸਰਦਾਰ ਦਲੀਪ ਸਿੰਘ। ਪਰ ਸਾਨੂੰ ਤੇ ਪਤਾ ਨਹੀਂ ਸਾਡੀ ਕੌਮ ਨੂੰ, ਆਪਾਂ ਤੇ ਬਸ ਆਹ ਫੋਟੋਆਂ ਪਿੱਛੇ ਲੜਨ ਜੋਗੇ ਰਹਿ ਗਏ ਵੀ ਫੋਟੋ ਲਾਹਤੀ ਮਹਾਰਾਜਾ ਰਣਜੀਤ ਸਿੰਘ ਦੀ ਤੇ ਹਾਏ ਦੁਹਾਈ, ਹਾਏ ਦੁਹਾਈ। ਪਰ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੇ ਕਿੱਥੇ ਸੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਰਬਾਰ 'ਚ ਜਿਹੜੇ ਜਰਨੈਲ ਸੀ ਉਹ ਕੌਣ ਸੀ, ਮਹਾਰਾਜਾ ਰਣਜੀਤ ਸਿੰਘ ਕੋਲ ਕਿਹੜੇ ਕਿਹੜੇ ਜਿਹੜੇ ਅੰਗਰੇਜ਼ ਅਫਸਰ ਸੀ, ਅਮਰੀਕਨ ਅਫਸਰ ਸੀ, ਜਿਹੜੇ ਆ ਕੇ ਕੰਮ ਕਰਦੇ ਸੀ, ਕੀ ਅਸੀਂ ਦੱਸਿਆ? ਕੀ ਸਾਡੀ ਕੌਮ ਨੂੰ ਪਤਾ ਹੈ? ਮਾਊਂਟ ਐਵਰੈਸਟ ਦੇ ਉੱਪਰ ਆਪਾਂ ਗੱਲਾਂ ਕਰਦੇ ਹਾਂ, ਸਭ ਤੋਂ ਪਹਿਲਾਂ ਜੇ ਸਰ ਕੀਤੀ ਤਾਂ ਉਹ ਇੱਕ ਸਿੱਖ ਨੇ ਕੀਤੀ ਸੀ, ਜਿਹੜੀ ਚੋਟੀ ਮਾਊਂਟ ਐਵਰੈਸਟ ਹੈ, ਤੇ ਉਹ ਮਾਊਂਟ ਐਵਰੈਸਟ ਜਦੋਂ ਸਰ ਕੀਤੀ, ਸਾਨੂੰ ਕੀ ਜਾਣਕਾਰੀ ਹੈ ਉਹ ਸਿੱਖ ਬਾਰੇ? ਉਸ ਤੋਂ ਬਾਅਦ ਜਦੋਂ ਆਪਾਂ ਗੱਲ ਕਰਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ, ਤੁਸੀਂ ਕਿੰਨਾ ਕੁ ਪੜ੍ਹਾਤਾ, ਸਿਲੇਬਸਾਂ 'ਚ ਕਿੰਨਾ ਕੁ ਪਾਤਾ? ਆਪਾਂ ਉਹ ਕੰਮ ਕਰੀਏ ਜਿਹੜੇ ਸਾਡੇ ਨਿਆਣਿਆਂ ਨੂੰ ਮਜ਼ਬੂਤ ਕਰਨ, ਉਹਨਾਂ ਦੀ ਸੋਚ ਵਿੱਚ ਦੱਸਣ ਵੀ ਸਾਡਾ ਸਿੱਖ ਰਾਜ ਕੀ ਸੀ, ਸਿੱਖ ਇਤਿਹਾਸ ਕੀ ਸੀ, ਕੌਣ ਸੀ ਮਹਾਰਾਜਾ ਰਣਜੀਤ ਸਿੰਘ। ਤੁਹਾਨੂੰ ਫੋਟੋ ਦੀ ਜ਼ਰੂਰਤ ਨਾ ਪਵੇ ਵੇਖਣ ਦੀ, ਤੁਹਾਡਾ ਇਤਿਹਾਸ ਬੋਲੇ ਬੱਚਿਆਂ ਦੇ ਵਿੱਚ ਵੀ ਤੁਹਾਡਾ ਇਤਿਹਾਸ ਹੈ। ਜਿਹੜੇ ਜਾਪਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਪੜ੍ਹਾਇਆ ਜਾਂਦਾ ਹੈ, ਕੋਰੀਆ ਦੇ ਵਿੱਚ ਸਾਰਾਗੜ੍ਹੀ ਦਾ ਇਤਿਹਾਸ ਪੜ੍ਹਾਇਆ ਜਾਂਦਾ ਹੈ, ਕੀ ਤੁਸੀਂ ਆਪਣੇ ਬੱਚਿਆਂ ਨੂੰ, ਅਸੀਂ ਇੱਥੇ ਇਤਿਹਾਸ ਪੜ੍ਹਾਉਣ 'ਚ ਕਾਮਯਾਬ ਹੋਏ? ਸਾਡੇ ਤੇ ਇੱਥੋਂ ਪੰਜਾਬੀ ਬੋਲਣੀ ਸਕੂਲਾਂ 'ਚ ਬੈਨ ਕਰ ਦਿੱਤੀ ਹੈ ਤੇ ਆਪਾਂ ਫੋਟੋਆਂ ਦੇ ਪਿੱਛੇ ਲੜੀ ਜਾਂਦੇ ਆ ਵੀ ਲੜੀ ਜਾਓ, ਮਰੀ ਜਾਈਏ। ਆਪਾਂ ਗਰਾਊਂਡ ਤੇ ਆ ਕੇ ਵੇਖੋ ਅਸੀਂ ਕਰਨਾ ਕੀ ਚਾਹੁੰਦੇ ਆ। ਉਸ ਤੋਂ ਬਾਅਦ ਭਾਰਤ ਦੀ ਪਹਿਲੀ ਜਿਹੜੀ ਮਹਿਲਾ ਪਾਇਲਟ ਹੋਈ, ਪਾਇਲਟ, ਉਹ ਇੱਕ ਸਿੱਖ ਸੀ। ਕੀ ਤੁਹਾਡੇ ਬੱਚਿਆਂ ਨੂੰ ਜਾਣਕਾਰੀ ਹੈ? ਸਾਡੇ ਇਹ ਚੰਗੇ ਚੰਗੇ ਸਾਇੰਟਿਸਟ ਜਿਹੜੇ ਨੇ ਉਹ ਸਿੱਖ ਹੋਏ ਨੇ। ਅੱਛਾ, ਇੱਕ ਹੋਰ ਗੱਲ, ਜਿਹੜੀ ਤੁਸੀਂ ਪੈਨਸ਼ਨ ਲੈਂਦੇ ਹੋ ਨਾ, ਜਿਹੜੀ ਪੈਨਸ਼ਨ ਦੀ ਸਕੀਮ ਬਣੀ ਸੀ, ਇਹ ਪੈਨਸ਼ਨ ਦੀ ਸਕੀਮ ਬਣਾਉਣ ਵਾਲਾ ਵੀ ਸਰਦਾਰ ਪ੍ਰਦੁੰਮਨ ਸਿੰਘ, ਇੱਕ ਸਿੱਖ ਸੀ ਜਿਹੜੀ ਅੱਜ ਤੁਸੀਂ ਪੈਨਸ਼ਨ ਦੇ ਸੁੱਖ ਭਾਲਦੇ ਪਏ ਹੋ ਤੇ 1995 ਵਿੱਚ ਲਾਗੂ ਕੀਤਾ ਗਿਆ ਸੀ। ਉਹ ਪ੍ਰਦੁੰਮਨ ਸਿੰਘ ਨੇ ਇਹ ਸੁਪਨਾ ਸੋਚਿਆ ਸੀ ਤੇ ਸਾਕਾਰ ਹੋਇਆ। ਪਰ ਕੀ ਅਸੀਂ ਆਪਣੀ ਕੌਮ ਨੂੰ ਦੱਸਿਆ ਵੀ ਸਾਡੇ ਸਿੱਖਾਂ ਨੇ ਇਹ ਮਹਾਨ ਕੰਮ ਕੀਤੇ ਨੇ, ਸਾਡੇ ਸਿੱਖਾਂ ਨੇ ਇਹ ਨਕਸ਼ੇ ਬਣਾਏ ਨੇ, ਸਾਡੇ ਸਿੱਖਾਂ ਨੇ ਇਹ ਇਤਿਹਾਸ ਰਚਿਆ, ਸਾਡੇ ਸਿੱਖਾਂ ਨੇ ਆਹ ਸਾਇੰਟਿਸਟ, ਪਰ ਨਹੀਂ ਦੱਸ ਸਕੇ। ਅਸੀਂ ਤਾਂ ਸੋਸ਼ਲ ਮੀਡੀਆ ਤੇ ਲੜਨ ਜੋਗੇ ਰਹਿ ਗਏ। ਮੇਰੀ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ, ਮੈਂ ਕਿਸੇ ਸਰਕਾਰ ਦਾ ਪੱਖੀ ਨਹੀਂ, ਨਾ ਕੋਈ ਭਾਜਪਾ, ਨਾ ਕਾਂਗਰਸੀ, ਨਾ ਅਕਾਲੀ, ਨਾ ਮੈਂ ਝਾੜੂ। ਲਾਹਨਤ ਉਹਨਾਂ ਲੋਕਾਂ ਤੇ ਵੀ ਜਿਹੜੇ ਉਸ ਦਿਨ ਮੈਂ ਵੀਡੀਓ ਵੇਖੀ ਸੀ ਵਿਆਹਾਂ ਦੇ ਵਿੱਚ ਬੰਨ੍ਹ ਕੇ ਪੱਗਾਂ, ਤੇ ਆ ਜਦੋਂ ਹੁਣ Bhagwant Mann ਨੇ ਸਹੁੰ ਚੁੱਕੀ ਆ ਤੇ ਉਹ ਸਿਰ ਦੇ ਉੱਪਰ ਪੱਗਾਂ ਦੇ ਉੱਪਰ ਰੱਖ ਕੇ ਉਹ ਜਾਗੋ ਵਾਂਗੂ ਤੇ ਉੱਪਰ ਝਾੜੂ ਰੱਖਿਆ। ਲਾਹਨਤ ਹੈ ਉਹਨਾਂ ਦੇ ਉੱਪਰ ਵੀ, ਲਾਹਨਤ ਹੈ ਵੀ ਤੁਸੀਂ ਪੱਗ ਦੇ ਉੱਪਰ ਇੱਕ ਝਾੜੂ ਦਾ ਚਿੰਨ੍ਹ ਤੁਸੀਂ ਇਦਾਂ ਰੱਖ ਰਹੇ ਹੋ। ਠੀਕ ਆ, ਸਰਕਾਰ ਕੋਈ ਆਵੇ ਕੋਈ ਜਾਵੇ, ਸਰਕਾਰਾਂ ਨੇ ਆਪਣੇ ਤਰੀਕੇ ਨਾਲ ਕੰਮ ਕਰਨੇ ਨੇ, ਪਰ ਮੇਰੀ ਹੱਥ ਜੋੜ ਬੇਨਤੀ ਆ ਉਹਨਾਂ ਕੌਮ ਦੇ ਵਿਦਵਾਨਾਂ ਨੂੰ, ਉਹਨਾਂ ਚਿੰਤਕਾਂ ਨੂੰ ਵੀ ਕੋਈ ਗੱਲ ਦੀ ਪਹਿਲਾਂ ਪੁੱਛ ਪੜਤਾਲ ਕਰਿਆ ਕਰੋ। ਜੇ ਐਡਾ ਹੀ ਦਰਦ ਆ ਨਾ ਕੌਮ ਦਾ, ਐਡਾ ਹੀ ਦਰਦ ਆ, ਆਓ ਗਰਾਊਂਡ ਤੇ ਆਓ, ਆਪਾਂ ਆ ਇਤਿਹਾਸ, ਆਪਾਂ ਆ ਜਾਣਕਾਰੀ ਆ। ਮੈਂ ਕਰ ਰਿਹਾ ਸਵਾਲ ਇਕੱਠੇ, ਮੈਂ ਛਾਪ ਰਿਹਾ ਕਿਤਾਬ। ਮੈਨੂੰ ਅੱਗ ਲੱਗ ਗਈ ਇਸ ਗੱਲ ਨੂੰ, ਅੱਗ ਅੰਦਰ ਵੀ ਅਸੀਂ ਦੱਸਿਆ ਕੀ ਨਿਆਣਿਆਂ ਨੂੰ। ਤੇ ਹੁਣ ਸਾਡੀਆਂ ਪਹਿਲਾਂ ਕਿਤਾਬਾਂ ਛਪੀਆਂ, ਹੁਣ ਜਿਹੜੀ ਕਿਤਾਬ ਛਪੇਗੀ ਉਹਦੇ ਵਿੱਚ ਤੁਹਾਨੂੰ ਸਾਰੇ ਜਰਨੈਲਾਂ ਦੀਆਂ ਗੱਲਾਂ ਨਜ਼ਰ ਆਉਣਗੀਆਂ। ਕੌਣ ਸੀ ਜਰਨੈਲ, ਕੱਲੇ ਕੱਲੇ। ਆਹ ਦੇਖੋ, ਤੁਹਾਨੂੰ ਮੈਂ ਜਾਣਕਾਰੀ ਦੇ ਦੇਵਾਂ, ਅਸੀਂ ਇਸ ਵਿਸ਼ੇ ਤੇ ਕਿਤਾਬ ਛਾਪਣੀ ਸ਼ੁਰੂ ਕਰ ਦਿੱਤੀ ਆ। ਇਸ ਵਿਸ਼ੇ ਤੇ ਤੁਹਾਡੀਆਂ ਅਸੀਸਾਂ ਦੇ ਨਾਲ ਕਿਹੜੇ ਕਿਹੜੇ ਜਰਨੈਲ ਹੋਏ ਕੌਮ ਦੇ, ਕਿਹੜੇ ਕਿਹੜੇ ਸੂਰਮੇ ਹੋਏ। ਆਹ ਲਓ ਜੀ, ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਰਾਜ, ਬਾਬਾ ਆਲੀ ਸਿੰਘ, ਮਾਲੀ ਸਿੰਘ, ਬਾਬਾ ਬਨੋਦ ਸਿੰਘ, ਅਕਾਲੀ ਫੂਲਾ ਸਿੰਘ, ਜਨਰਲ ਜਨਾਵਰ ਸਿੰਘ, ਜਨਰਲ ਜਗਜੀਤ ਸਿੰਘ ਅਰੋੜਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਬਾਬਾ ਸੰਤ ਭਾਈ ਸੁਬੇਗ ਸਿੰਘ ਜੀ, ਏਅਰ ਮਾਰਸ਼ਲ ਅਰਜਨ ਸਿੰਘ ਜੀ। ਕਿੱਡੇ ਕਿੱਡੇ ਜਰਨੈਲ ਹੋਏ ਕੌਮ ਦੇ, ਕਿੱਡੇ ਕਿੱਡੇ ਸਿੱਖ ਹੋਏ ਕੌਮ ਦੇ ਯਾਰ। ਆਓ ਆਪਾਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਪਾਸੇ ਲੈ ਕੇ ਜਾਈਏ। ਔਰ ਮੈਂ ਅੱਜ ਤੋਂ ਇਹ ਪ੍ਰਣ ਕਰਦਾ ਵੀ ਜਦੋਂ ਤੱਕ ਮੇਰੀ ਇਹ ਕਿਤਾਬ ਛਪ ਕੇ, ਮੈਂ ਇਸ ਸਾਲ ਦਾ ਮੇਰਾ ਪ੍ਰਣ ਹੈ, ਇਸ ਸਾਲ ਦਾ ਆਹ ਕਿਤਾਬ, ਇਹ ਇਤਿਹਾਸ ਮੈਂ ਘੱਟੋ ਘੱਟ